ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਤੀਸਰੇ ਪੈਰੇ ਦੇ ਵਿੱਚ ਗੁਰੂ ਨਾਨਕ ਸਾਹਿਬ ਪਾਤਸ਼ਾਹ ਬਿਆਨ ਕਰਦੇ ਨੇ, ਤੀਜੇ ਪਹਿਰੇ ਰੈਣ ਕੇ ਵਣਜਾਰਿਆ ਮਿੱਤਰਾ, ਧਨ ਜੋਬਨ ਸਿਉ ਚਿੱਤ। ਕਿ ਬਚਪਨ ਦੀ ਅਵਸਥਾ ਤੋਂ ਇਨਸਾਨ ਜਵਾਨ ਹੋ ਗਿਆ, ਜਵਾਨ ਹੋ ਗਿਆ, 20-25 ਸਾਲ ਦੀ ਏਜ ਹੋ ਗਈ ਹੈ। ਧਨ ਜੋਬਨ ਸਿਉ ਚਿੱਤ, ਮਤਲਬ ਆਪਣੇ ਲਈ, ਆਪਣੇ ਪਰਿਵਾਰ ਦੇ ਲਈ ਉਹ ਕੋਈ ਰੁਜ਼ਗਾਰ ਕਰ ਰਿਹਾ, ਕੋਈ ਵਣਜ ਕਰ ਰਿਹਾ, ਕੋਈ ਬਿਜ਼ਨਸ ਕਰ ਰਿਹਾ ਹੈ। ਚਿੱਤ ਦਾ ਮਤਲਬ ਹੁੰਦਾ ਧਿਆਨ, ਵੀ ਇਸ ਅਵਸਥਾ ਦੇ ਵਿੱਚ ਜਾ ਕੇ ਜ਼ਿੰਮੇਵਾਰੀਆਂ ਵੱਧਦੀਆਂ ਏ, ਇਨਸਾਨ ਦਾ ਵਿਆਹ ਹੋ ਜਾਂਦਾ ਏ, ਤੇ ਜ਼ਿੰਮੇਵਾਰੀਆਂ ਦੇ ਦੁਆਰਾ ਹੀ ਉਹ ਫਿਰ ਇਹ ਸੋਚਦਾ ਕਿ ਪੈਸਾ ਕਿਸ ਤਰ੍ਹਾਂ ਇਕੱਤਰ ਕੀਤਾ ਜਾਵੇ। ਧਨ ਜੋਬਨ ਸਿਉ ਚਿੱਤ, ਜਵਾਨੀ ਦੀ ਅਵਸਥਾ ਹੈ। ਹਰ ਕਾ ਨਾਮ ਨਾ ਚੇਤੇ ਵਣਜਾਰਿਆ ਮਿੱਤਰਾ, ਬੱਧਾ ਛੁੱਟੇ ਜਿੱਤ। ਦੇਖੋ, ਗੁਰੂ ਨਾਨਕ ਸਾਹਿਬ ਪਾਤਸ਼ਾਹ ਕੀ ਸਮਝਾਉਣਾ ਚਾਹੁੰਦੇ ਨੇ। ਉਹਨਾਂ ਨੇ ਕਿਹਾ ਕਿ ਇਨਸਾਨ ਬੰਧਨਾਂ ਦੇ ਵਿੱਚ ਬੰਧ ਚੁੱਕਾ ਹੈ, ਉਹਦੀਆਂ ਜ਼ਿੰਮੇਵਾਰੀਆਂ ਵੱਧ ਚੁੱਕੀਆਂ ਨੇ। ਹਰ ਕਾ ਨਾਮ ਨਾ ਚੇਤੇ ਵਣਜਾਰਿਆ ਮਿੱਤਰਾ, ਬੱਧਾ ਛੁੱਟੇ ਜਿੱਤ। ਕਹਿੰਦੇ ਵੀ ਇਹ ਜ਼ਿੰਮੇਵਾਰੀਆਂ ਨੇ ਜਿਹੜੀਆਂ, ਇਹ ਅਸੀਂ ਛੱਡ ਨਹੀਂ ਸਕਦੇ। ਇੱਥੇ ਵਿਆਹ ਹੋ ਗਿਆ, ਹਰ ਕਾ ਨਾਮ ਨਾ ਚੇਤੇ ਵਣਜਾਰਿਆ ਮਿੱਤਰਾ, ਬੱਧਾ ਛੁੱਟੇ ਜਿੱਤ। ਹਰ ਕਾ ਨਾਮ ਨਾ ਚੇਤੇ ਪ੍ਰਾਣੀ, ਬਿਕਲ ਭਇਆ ਸੰਗ ਮਾਇਆ। ਮਾਇਆ ਸੰਸਾਰ ਵੀ ਜੋ ਵੀ ਅਸੀਂ ਦੇਖ ਰਹੇ ਹਾਂ ਆਪਣੇ ਆਸੇ-ਪਾਸੇ, ਕਿ ਹਰ ਕਿਸੇ ਇਨਸਾਨ ਦੇ ਕੋਲ ਉਹ ਚੀਜ਼ ਹੈਗੀ ਹੈ ਜੋ ਆਪਣੇ ਕੋਲ ਨਹੀਂ ਹੈ। ਸੰਸਾਰ ਦੇ ਵਿੱਚ ਉਸ ਦੇ ਲਈ ਦੌੜਦਾ ਹੈ ਇਨਸਾਨ ਕਿ ਇਹ ਚੀਜ਼ ਵੀ ਸਾਡੇ ਘਰ ਦੇ ਵਿੱਚ ਹੋਣੀ ਚਾਹੀਦੀ ਹੈ, ਪ੍ਰਾਪਰਟੀ ਹੋਣੀ ਚਾਹੀਦੀ ਹੈ ਔਰ ਪੈਸਾ ਵੀ ਜ਼ਿਆਦਾ ਤੋਂ ਜ਼ਿਆਦਾ ਹੋਣਾ ਚਾਹੀਦਾ। ਬਿਕਲ ਭਇਆ ਸੰਗ ਮਾਇਆ, ਕਹਿੰਦੇ ਸੰਸਾਰ ਦਾ ਨਸ਼ਾ ਐਸਾ ਚੜ੍ਹ ਗਿਆ, ਐਸਾ ਰੰਗ ਚੜ੍ਹ ਗਿਆ, ਦਿਨ ਰਾਤ ਇਨਸਾਨ ਆਪਣੇ ਪਰਿਵਾਰ ਬਾਰੇ, ਸੰਸਾਰ ਦੇ ਬਾਰੇ ਸੋਚ ਰਿਹਾ।
ਬਿਕਲ ਭਇਆ ਸੰਗ ਮਾਇਆ। ਧਨ ਸਿਉ ਰਤਾ ਜੋਬਨ ਮੱਤਾ, ਅਹਿਲਾ ਜਨਮ ਗਵਾਇਆ। ਧਨ ਸਿਉ ਰਤਾ, ਕਿ ਪ੍ਰਮਾਤਮਾ ਦੀ ਕੋਈ ਯਾਦ ਨਹੀਂ ਹੈ, ਕਿ ਜਿੱਥੋਂ ਅਸੀਂ ਆਏ ਹੈ ਉਹਦੀ ਕੋਈ ਯਾਦ ਨਹੀਂ ਹੈ। ਜਿਹੜਾ ਅਸਲ ਸਾਡਾ ਘਰ ਹੈ, ਉਸ ਘਰ ਬਾਰੇ ਕੋਈ ਖਬਰ ਨਹੀਂ ਹੈ। ਧਨ ਸਿਉ ਰਤਾ ਜੋਬਨ ਮੱਤਾ। ਜੋਬਨ ਦਾ ਮਤਲਬ ਹੁੰਦਾ ਜਵਾਨੀ ਦੀ ਅਵਸਥਾ, ਕਿ ਜਵਾਨੀ ਦੀ ਅਵਸਥਾ ਦੇ ਵਿੱਚ ਅਗਰ ਪ੍ਰਮਾਤਮਾ ਦੀ ਯਾਦ ਆ ਗਈ, ਅਗਰ ਸਾਨੂੰ ਆਪਣੇ ਘਰ ਦੀ ਯਾਦ ਆ ਗਈ, ਤੇ ਇਸ ਸਮੇਂ ਜੋ ਭਗਤੀ ਦੀ ਸ਼ੁਰੂਆਤ ਹੁੰਦੀ ਹੈ ਤੇ ਉਹਨੂੰ ਕਹਿੰਦੇ ਆ ਉਹ ਰੰਗ ਲੱਗਦਾ ਏ ਕਿ ਜਿਹੜਾ ਕਦੇ ਉਤਰਦਾ ਨਹੀਂ ਹੈ। ਧਨ ਸਿਉ ਰਤਾ ਜੋਬਨ ਮੱਤਾ, ਅਹਿਲਾ ਜਨਮ ਗਵਾਇਆ। ਅਹਿਲਾ ਕਹਿੰਦੇ ਬੜੇ ਭਾਗਾਂ ਦੇ ਨਾਲ ਮਾਨਵ ਤਨ ਮਿਲਦਾ ਏ, ਬੜੇ ਭਾਗਾਂ ਦੇ ਨਾਲ ਮਾਨਵ ਤਨ ਮਿਲਦਾ ਏ। ਲੇਕਿਨ ਉਹ ਕਹਿੰਦੇ ਆ, ਕਹਿੰਦੇ ਵੀ ਮਾਨਵ ਤਨ ਪਾ ਕੇ, ਮਾਨਵ ਤਨ ਲੈ ਕੇ ਅਗਰ ਪ੍ਰਮਾਤਮਾ ਦੀ ਬੰਦਗੀ ਨਾ ਕੀਤੀ, ਧਨ ਸਿਉ ਰਤਾ ਜੋਬਨ ਮੱਤਾ, ਅਹਿਲਾ ਜਨਮ ਗਵਾਇਆ। ਅਸੀਂ ਕੀ ਕਰਦੇ ਹਾਂ ਕਿ ਸਾਰੀ ਜ਼ਿੰਦਗੀ ਸੰਸਾਰ ਨੂੰ ਜੋੜਦੇ ਹਾਂ, ਅਸੀਂ ਸੰਸਾਰ ਨੂੰ ਇਕੱਤਰਿਤ ਕਰਦੇ ਹਾਂ। ਧਰਮ ਸੇਤੀ ਵਪਾਰ ਨਾ ਕੀਤੋ, ਅੱਗੇ ਕਹਿ ਰਹੇ ਨੇ, ਕਹਿੰਦੇ ਧਰਮ ਨੂੰ ਨਹੀਂ ਜਾਣਿਆ। ਧਰਮ ਕੀ ਹੈ? ਧਰਮ ਕੋਈ ਭੇਸ਼ ਭੂਸ਼ਾ ਦਾ ਨਾਮ ਨਹੀਂ ਹੈ, ਕਿਸੇ ਚਿੰਨ੍ਹ ਦਾ ਨਾਮ ਨਹੀਂ ਹੈ, ਕਿਸੇ ਸੰਪਰਦਾ ਦਾ ਨਾਮ ਨਹੀਂ ਹੈ। ਹੁਣ ਧਰਮ ਕੀ ਹੈ? ਧਰਮ ਸੇਤੀ ਵਪਾਰ ਨਾ ਕੀਤੋ। ਸੇਤੀ ਦਾ ਮਤਲਬ ਹੁੰਦਾ ਨਾਲ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਜ਼ਿਕਰ ਆਉਂਦਾ ਧਰਮ ਦਾ, ਸੰਤ ਕੀ ਪੌੜੀ ਧਰਮ ਕਾ ਮਾਰਗ। ਕਿ ਸੰਤ ਕੀ ਪੌੜੀ ਧਰਮ ਕਾ ਮਾਰਗ, ਕੋ ਵਡਭਾਗੀ ਪਾਵੇ। ਇਹ ਹੈ ਧਰਮ।
ਹੁਣ ਹਜੇ ਕੀ ਕਿਹਾ? ਸੰਤ ਕੀ ਪੌੜੀ। ਪੌੜੀ ਦਾ ਮਤਲਬ ਹੁੰਦਾ ਹੈ ਕਿ ਜਿਹਦੇ ਦੁਆਰਾ ਅਸੀਂ ਉੱਪਰ ਚੜ੍ਹਦੇ ਹਾਂ। ਸੰਤ ਕੀ ਪੌੜੀ ਕਹਿੰਦੇ ਉਹ ਸੰਤ ਮਹਾਂਪੁਰਸ਼ ਆਉਂਦੇ ਆ ਜੀਵਨ ਦੇ ਵਿੱਚ ਤੇ ਉਹ ਧਰਮ ਦਾ ਸਾਖਸ਼ਾਤਕਾਰ ਕਰਾਉਂਦੇ, ਧਰਮ ਨੂੰ ਦੇਖਿਆ ਜਾਂਦਾ ਹੈ, ਧਰਮ ਦਾ ਦਰਸ਼ਨ ਹੁੰਦਾ ਹੈ। ਸੰਤ ਕੀ ਪੌੜੀ ਧਰਮ ਕਾ ਮਾਰਗ ਕੋ ਵਡਭਾਗੀ ਪਾਵੇ। ਬਾਣੀ ਸਾਰੇ ਪੜ੍ਹਦੇ ਆ, ਸਾਰੇ ਹੀ ਪੜ੍ਹਦੇ ਆ, ਲੇਕਿਨ ਉਹਨਾਂ ਨੇ ਕਿਹਾ ਕੋ ਵਡਭਾਗੀ ਪਾਵੇ, ਕੋਈ ਵੱਡੇ ਭਾਗਾਂ ਆਲਾ ਹੀ ਉਸ ਧਰਮ ਦਾ ਸਾਖਸ਼ਾਤਕਾਰ ਕਰਦਾ ਏ, ਉਸ ਧਰਮ ਦੀ ਪੌੜੀ ਦੇ ਉੱਤੇ ਚੜ੍ਹਦਾ ਏ। ਧਰਮ ਸੇਤੀ ਵਪਾਰ ਨਾ ਕੀਤੋ। ਕਹਿੰਦੇ ਜਦੋਂ ਤੁਸੀਂ ਧਰਮ ਦਾ ਦਰਸ਼ਨ ਹੋਊਗਾ, ਉਦੋਂ ਵਪਾਰ ਹੋਊਗਾ, ਉਦੋਂ ਨਾਮ ਦੀ ਕਮਾਈ ਹੋਏਗੀ, ਉਦੋਂ ਉਸ ਦਾ ਧਿਆਨ ਹੋਊਗਾ। ਹੁਣ ਧਰਮ ਕੀ ਹੈ? ਇਹੋ ਸਰੀਰ ਸਭ ਧਰਮ ਹੈ। ਕਹਿੰਦੇ ਧਰਮ ਕੀ ਹੈ? ਇਹੋ ਸਰੀਰ ਸਭ ਧਰਮ ਹੈ। ਦੇਖੋ ਕਿੰਨੀ ਜ਼ਬਰਦਸਤ ਗੱਲ ਕਹਿਤੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ। ਕੀ ਹੈ ਸਰੀਰ? ਇਹੋ ਸਰੀਰ ਸਭ ਧਰਮ ਹੈ, ਜਿਸ ਸੱਚੇ ਕੀ ਵਿੱਚ ਜੋਤ। ਕਹਿੰਦੇ ਉਹ ਅਕਾਲ ਪੁਰਖ ਪਰਮਾਤਮਾ ਕੋਈ ਬਾਹਰ ਨਹੀਂ ਹੈਗਾ, ਉਹ ਸਾਡੇ ਅੰਦਰ ਹੈ। ਜਿਸ ਸੱਚੇ ਕੀ ਵਿੱਚ ਜੋਤ, ਗਹਿਜ ਰਤਨ ਵਿੱਚ ਲੁਕ ਰਹੇ, ਕੋਈ ਗੁਰਮੁਖ ਕੱਢੇ ਖੋਟ। ਕਹਿੰਦੇ ਇਸ ਸਰੀਰ ਦੇ ਅੰਦਰ ਉਹ ਧਰਮ ਹੈ ਜਿਹਦੇ ਦੁਆਰਾ ਅਸੀਂ ਉਹ ਖਜ਼ਾਨੇ ਨੂੰ ਹਾਸਲ ਕਰ ਸਕਦੇ ਹਾਂ ਕਿ ਉਹ ਖਜ਼ਾਨਾ ਬਾਹਰ ਨਹੀਂ ਹੈ। ਉਹ ਖਜ਼ਾਨਾ ਕਿਹੜਾ ਹੈ? ਜਿਹੜਾ ਅਕਾਲ ਪੁਰਖ ਪਰਮਾਤਮਾ ਦੇ ਦਰ ਤੇ ਚੱਲਦਾ ਜਾ ਕੇ। ਧਰਮ ਸੇਤੀ ਵਪਾਰ ਨਾ ਕੀਤੋ। ਕਹਿੰਦੇ ਇਹ ਵਪਾਰ ਹੈ, ਇਹ ਵਪਾਰ ਕਰਨ ਆਇਆ ਇਨਸਾਨ, ਇਹ ਜੀਵ ਆਤਮਾ ਇਹ ਵਪਾਰ ਦੇ ਦੁਆਰਾ, ਇਸ ਵਣਜ ਦੇ ਦੁਆਰਾ ਇਹਦਾ ਆਉਣਾ ਜਾਣਾ ਸੰਸਾਰ ਦੇ ਵਿੱਚੋਂ ਖਤਮ ਹੁੰਦਾ ਹੈ। ਧਰਮ ਸੇਤੀ ਵਪਾਰ ਨਾ ਕੀਤੋ, ਕਰਮ ਨਾ ਕੀਤੋ ਮੀਤ। ਕਹਿੰਦੇ ਅਸੀਂ ਇਸ ਤਰ੍ਹਾਂ ਦੇ ਕਰਮ ਵੀ ਨਹੀਂ ਕੀਤੇ ਕਿ ਪਰਮਾਤਮਾ ਸਾਨੂੰ ਮਿਲ ਜਾਵੇ। ਧਰਮ ਸੇਤੀ ਵਪਾਰ ਨਾ ਕੀਤੋ, ਕਰਮ ਨਾ ਕੀਤੋ ਮੀਤ, ਕਹੇ ਨਾਨਕ ਪ੍ਰਾਣੀ ਤੀਜੇ ਪਹਿਰੇ, ਧਨ ਜੋਬਨ ਸਿਉ ਚਿੱਤ। ਕਿ ਜਵਾਨ ਹੋ ਗਿਆ, ਸਾਰੀ ਜ਼ਿੰਦਗੀ ਪੈਸਾ ਕਮਾਇਆ, ਲੇਕਿਨ ਪਰਮਾਤਮਾ ਨੂੰ ਯਾਦ ਨਹੀਂ ਕੀਤਾ। ਤਾਂ ਹੀ ਉਹਨਾਂ ਨੇ ਕਿਹਾ, ਤੀਜੇ ਪਹਿਰੇ ਰੈਣ ਕੇ ਵਣਜਾਰਿਆ ਮਿੱਤਰਾ, ਧਨ ਜੋਬਨ ਸਿਉ ਚਿੱਤ। ਕਿ ਇਨਸਾਨ ਮਾਇਆ ਦੇ ਵਿੱਚ ਰੁੱਝਿਆ ਹੋਇਆ ਹੈ, ਉਹਨੂੰ ਸਮਝ ਨਹੀਂ ਆ ਰਹੀ ਮੈਂ ਕਰਨ ਕੀ ਆਇਆ। ਆਤਮਿਕ ਸ਼ਾਂਤੀ ਨਹੀਂ ਹੈ ਇਨਸਾਨ ਨੂੰ, ਆਤਮਿਕ ਸ਼ਾਂਤੀ, ਆਤਮਿਕ ਸਤਰ ਦੇ ਉੱਤੇ ਉਹ ਪਰੇਸ਼ਾਨ ਹੈ।
ਇਸ ਕਰਕੇ ਜੋ ਬਾਣੀ ਕਹਿ ਰਹੀ ਹੈ ਤੀਜੇ ਪਹਿਰ ਦੇ ਵਿੱਚ ਕਿ ਉਸ ਧਰਮ ਦਾ ਵਪਾਰ ਕਰਨਾ ਸੀ, ਉਹਦੀ ਵਣਜ ਕਰਨੀ ਸੀ, ਸੋ ਮੌਕਾ ਚੁੱਕ ਗਏ ਹਾਂ ਅਸੀਂ। ਅੱਗੇ ਚੌਥੇ ਪਹਿਰੇ ਦੀ ਵੀਡੀਓ ਕੀ ਕਹਿ ਰਹੀ ਹੈ, ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।